ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਗੱਲ ਕਰਨੀ ਆ ਜੀ ਕਣਕ ਨੂੰ ਪਹਿਲਾ ਪਾਣੀ ਤੇ ਪਹਿਲੀ ਖਾਦ ਆਪਾਂ ਕਿਸ ਤਰੀਕੇ ਨਾਲ ਦੇਣੀ ਆ, ਪਾਣੀ ਕਿੰਨੇ ਦਿਨਾਂ ਬਾਅਦ ਲਾਉਣਾ, ਇਹਦੇ ਬਾਰੇ ਪੂਰੀ ਗੱਲਬਾਤ ਆਪਾਂ ਅੱਗੇ ਇਸ ਵੀਡੀਓ ਵਿੱਚ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਜਰੂਰ ਨਾਲ ਦਬਾ ਲਿਓ। ਸੋ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਆਪਾਂ ਖਾਦ, ਪਹਿਲਾਂ ਆਪਾਂ ਹਰੇਕ ਕਿਸਾਨ ਦੀ ਜਿਹੜੀ ਆ ਉਹ ਆਦਤ ਆ, ਸਾਡੇ ਲਾਗੇ ਜਿੰਨੇ ਵੀ ਆ ਸਾਰੇ ਇਸੇ ਤਰ੍ਹਾਂ ਹੀ ਇੱਕ ਦੂਜੇ ਦੀ ਰੀਸ ਨਾਲ ਖਾਦ ਪਾ ਕੇ ਅਗਲੇ ਦਿਨ ਪਾਣੀ ਲਾ ਦਿੰਦੇ ਆ ਵੀ ਸ਼ਾਇਦ ਪਾਣੀ ਨਾਲ ਰਲ ਕੇ ਇਹਨੇ ਜ਼ਿਆਦਾ ਅਸਰ ਕਰਨਾ, ਪਰ ਇਹ ਬਹੁਤ ਗਲਤ ਤਰੀਕਾ ਜੀ। ਸੋ ਜਦੋਂ ਵੀ ਆਪਾਂ ਖਾਦ ਪਾ ਕੇ ਉਸੇ ਵੇਲੇ ਪਾਣੀ ਲਾਵਾਂਗੇ ਤੇ ਉਹ ਆਪਣੀ ਕਣਕ ਕਈਆਂ ਜਗ੍ਹਾ ਤੋਂ ਪੀਲੀ ਹੋ ਜਾਊਗੀ, ਕਈਆਂ ਜਗ੍ਹਾ ਤੋਂ ਕਾਲੀ ਹੋ ਜਾਊਗੀ। ਉਹਦਾ ਕਾਰਨ ਇਹ ਹੈ ਵੀ ਖਾਦ ਰੁੜ ਕੇ ਕੁਛ ਕਿਸ ਬੰਨੇ ਚੱਲ ਜੂਗੀ, ਕੁਛ ਕਿਸ ਬੰਨੇ ਚੱਲ ਜੂਗੀ। ਅਸਲ ਵਿੱਚ ਖਾਦ ਪੈਲੀ ਦੇ ਵਿੱਚ ਮਿਲਣ ਦਾ ਜਿਹੜਾ ਵਾ ਕਮ ਸੇ ਕਮ 5 ਦਿਨ ਚਾਹੀਦੇ ਹੁੰਦੇ ਆ ਅਤੇ 5 ਦਿਨਾਂ ਤੋਂ ਬਾਅਦ ਜਿਹੜੀ ਆ ਤੁਸੀਂ ਇਹਨੂੰ ਪਾਣੀ ਲਾਉਣਾ। ਕਈਆਂ ਕਿਸਾਨਾਂ ਤੋਂ ਇਹ ਬੜੀ ਬੜੀ ਮੈਂ ਗੱਲ ਸੁਣੀ ਆ ਜੀ, ਨਾਈਟ੍ਰੋਜਨ ਉੱਡ ਜਾਂਦੀ ਹੈ। ਨਾਈਟ੍ਰੋਜਨ ਕਿਤੇ ਨਹੀਂ ਉੱਡਦੀ, ਉਹ ਜਿਹੜੀ ਆ ਜਿੱਧਰੋਂ ਪੈਲੀ 'ਚ ਪੈ ਗਈ ਉਹਨੇ ਪੈਲੀ ਦੇ ਵਿੱਚ ਆਪਣਾ ਅਸਰ ਦੇ ਕੇ ਫੇਰ ਹੀ ਜਾਣਾ। ਅੱਗੇ ਗੱਲ ਆ ਜਾਂਦੀ ਜੀ ਪਾਣੀ ਦੀ। ਪਾਣੀ ਪੈਲੀ ਦੇ ਹਿਸਾਬ ਨਾਲ ਲੱਗਣਾ। ਜੇ ਤਾਂ ਪੈਲੀ ਆਪਣੀ ਬਿਲਕੁਲ ਸਹੀ ਵੱਤਰ 'ਤੇ ਬੀਜੀ ਆ ਅਤੇ ਫਿਰ ਪਾਣੀ ਜਿਹੜਾ ਵਾ 21 ਤੋਂ 22 ਦਿਨਾਂ ਦੇ ਵਿੱਚ ਵਿੱਚ ਆਪਾਂ ਲਾ ਦਈਦਾ ਵਾ, ਅਤੇ ਜੇ ਆਪਣੀਆਂ ਪੈਲੀਆਂ ਰੇਤਲੀਆਂ ਵਾ ਤਾਂ ਪਾਣੀ 15 ਦਿਨ 'ਤੇ ਵੀ ਲੱਗ ਸਕਦਾ। ਅਤੇ ਜੇ ਮਤਲਬ ਉਹ ਪੈਲੀ ਦੀ ਕੰਡੀਸ਼ਨ ਵੇਖ ਕੇ ਆਪਾਂ ਪਾਣੀ ਲਾਉਣਾ, ਅਤੇ ਪੈਲੀਆਂ ਜਿਹੜੀਆਂ ਚੰਗੀਆਂ ਵਧੀਆ ਪੈਲੀਆਂ ਵਾ ਉਹ ਤਕਰੀਬਨ ਸਾਰੀਆਂ ਵਾ 22 ਕੁ ਦਿਨਾਂ 'ਤੇ ਪਾਣੀ ਜਿਹੜੇ ਆ ਉਹ ਲੱਗ ਜਾਂਦੇ ਆ। ਅਤੇ ਜੇ ਆਪਾਂ ਜ਼ਿਆਦਾ ਵੱਤਰ ਆ ਪੈਲੀ ਦੇ ਵਿੱਚ, ਜ਼ਿਆਦਾ ਵੱਤਰ 'ਚ ਬੀਜੀ ਆ ਤਾਂ ਪਾਣੀ ਜਿਹੜਾ 25 ਤੋਂ 30 ਦਿਨ ਦੇ ਵਿੱਚ ਵੀ ਜਿਹੜਾ ਉਹ ਲਾ ਸਕਦੇ ਹਾਂ।